ਗੁਰਮੁਖੋ, ਸੱਚੀ ਮੁੱਚੀ ਮੈਂ ਇਹ ਕਿ ਮੈਂ ਤੁਹਾਨੂੰ ਉਪਦੇਸ਼ ਦੇ ਰਿਹਾ, ਮੈਂ ਆਪ ਵੀ ਯਤਨ ਕਰਨਾ ਪਰਿਵਾਰ ਜੇ ਲਾਗੂ ਹੋ ਸਕੇ, ਜਿਸ ਕਿਚਨ ਵਿੱਚ ਗੁਰੂ ਗੁਰੂ ਆ ਜਾਏਗਾ ਨਾ, ਸੱਚੀ ਮੁੱਚੀ ਉੱਥੋਂ ਦਾ ਭੋਜਨ ਵੀ ਬੰਦਿਆਂ ਦੇ ਅੰਦਰ ਨੂੰ ਟਿਕਾਣ ਲੱਗ ਪਏਗਾ। ਫਿਰ ਅਰਜਤ ਤਜਰਬਾ ਕਰਕੇ ਦੇਖੀਏ ਆਪਾਂ, ਐਵੇਂ ਨਹੀਂ ਵਿਚਾਰ ਕਹਿ ਗਏ ਨਹੀਂ, ਇੱਕ ਦੋ ਦਿਨ ਦੀ ਗੱਲ ਨਹੀਂ ਹੈ। ਤੁਸੀਂ ਗੁਰਦੁਆਰੇ ਦੀ ਕਿਚਨ ਵਿੱਚ ਹੀ ਜਿੱਥੇ ਗੁਰ ਇਹ ਬਣਾ ਲਈਏ ਵੀ ਜਿੰਨੇ ਆਉਣਾ ਸਮੇਂ ਜਿੰਨੀ ਕੋ ਲੋੜ ਹੈ ਓਨਾ ਕੁ ਬੋਲੋ, ਓਨਾ ਸਮਾਂ ਜੇ ਗੁਰੂ ਕੇ ਸ਼ਬਦ ਦਾ ਵਾਹਿਗੁਰੂ ਜਪੀ ਜਾਈਏ। ਗੁਰਮੁਖੋ, ਹੱਥ ਤੇ ਸੁੱਕੀ ਰੋਟੀ ਰੱਖ ਕੇ ਵੀ ਜਦੋਂ ਖਾ ਕੇ ਤੁਰਾਂਗੇ ਨਾ, ਅੰਦਰ ਨੂੰ ਪੁਰ ਸਕੂਨ ਮਿਲਦਾ ਹੈ। ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਤੋਂ ਵੱਧ ਕਿਸੇ ਦੀ ਸੁਰਤ ਉੱਚੀ ਹੈ? ਕਿ ਮਲਕ ਭਾਗੋ ਦੇ ਖੀਰ ਪੂੜੇ ਕਿਹਨੂੰ ਸਵਾਦ ਨਹੀਂ ਲੱਗੇ, ਪਰ ਗੁਰੂ ਨਾਨਕ ਸਾਹਿਬ ਨੇ ਭਾਈ ਲਾਲੋ ਦੀ ਰੋਟੀ ਖਾਧੀ, ਕਿਉਂਕਿ ਉਸ ਅੰਨ ਵਿੱਚ ਜਿਹੜੀ ਭਾਵਨਾ ਸੀ ਨਾ, ਉਹ ਸੁਰਤ ਨੂੰ ਖਿੰਡਣ ਨਹੀਂ ਸੀ ਦਿੰਦੀ।